ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪੱਟੀ। ਪੱਟੀ ਸ਼ਹਿਰ ਦੋਸਤੋ ਤੁਸੀਂ ਖਾਸ ਹੀ ਵਿਜ਼ਿਟ ਕਰਨੀ ਆ। ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਜਿਹੜੀ ਕੈਰੋਂ, ਲੋਹਕਾ ਤੇ ਤਰਨਤਾਰਨ ਸਾਹਿਬ ਜਾਂਦੀ ਹੈ, ਤੇ ਇਸੇ ਸੜਕ ਦੇ ਉੱਪਰ ਪੱਟੀ ਤੋਂ ਤਕਰੀਬਨ ਕੋਈ 200-400 ਮੀਟਰ ਦੀ ਦੂਰੀ ਤੇ ਇੱਕ ਸੜਕ ਜਿਹੜੀ ਆ ਦੋਸਤੋ ਬਾਹਮਣੀ ਵਾਲੇ ਪਿੰਡ ਨੂੰ ਜਾਂਦੀ ਆ। ਤੇ ਬਾਹਮਣੀ ਵਾਲੇ ਪਿੰਡ ਨੂੰ ਆਉਂਦੇ ਸਮੇਂ ਦੋਸਤੋ ਰਸਤੇ ਵਿੱਚ ਵੀਰ ਸਿੰਘ ਹੋਣਾਂ ਦੀਆਂ ਬਾਈਕਾਂ ਨੇ, ਠੀਕ ਹੈ ਜੀ, ਘਰ ਨੇ ਤੇ ਡੇਅਰੀਆਂ ਨੇ, ਠੀਕ ਹੈ ਜੀ। ਤੇ ਪਹਿਲਾਂ ਵੀ ਇਸ ਘਰੋਂ ਆਪਾਂ 2 ਤੋਂ 3 ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਏ ਆ ਤੇ ਬਿਲਕੁਲ ਜਾਇਜ਼ ਛੋਟੇ ਛੋਟੇ ਰੇਟਾਂ ਦੇ ਉੱਪਰ ਪਸ਼ੂ ਤੁਹਾਨੂੰ ਮਿਲ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 3 ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਬਿਲਕੁਲ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਸੂਈਆਂ ਸਵਾਈਆਂ ਵਹਿੜਾਂ ਨੇ। ਇੱਕ ਮੱਝ ਦਿਖਾਵਾਂਗੇ ਦੋਸਤੋ, ਤਿਆਰੀ ਵਾਲੀ ਆ, ਠੀਕ ਆ ਜੀ, ਹਜੇ ਸਮਾਂ ਪਿਆ ਸੂਣ ਦੇ ਵਿੱਚ। ਉਹ ਪੂਰੀ ਡਿਟੇਲ ਭਾਜੀ ਵੀਰ ਸਿੰਘ ਹੋਣਾਂ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 19 ਮਈ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਤੇ ਜਿਹੜੇ ਪਸ਼ੂ ਸੂਏ ਸਵਾਇਆ ਦੋਸਤੋ, ਹਰ ਵਾਰ ਆਪਣੀ ਬੇਨਤੀ ਹੁੰਦੀ ਹੈ ਸਾਰੇ ਫਾਰਮਰ ਵੀਰਾਂ ਨੂੰ ਵੀ ਪਸ਼ੂ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕੀਤੀ ਜਾਵੇ, ਤੇ ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ, ਆਪਣਾ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਉਹ ਵੀ ਜ਼ਰੂਰ ਯਕੀਨੀ ਬਣਾਈ ਜਾਵੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਬਾਤਚੀਤ। ਸਭ ਤੋਂ ਪਹਿਲਾਂ ਭਾਜੀ ਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਜੀ। ਤੇ ਭਾਜੀ ਵੀਰ ਸਿੰਘ ਜੀ, ਇਸੇ ਤਰ੍ਹਾਂ ਪਸ਼ੂ ਆਈ ਚਲਾਈ ਆਈ ਜਾਂਦੇ ਆ ਜੀ?
ਇਹ ਆਉਂਦੇ ਰਹਿੰਦੇ ਡੰਗਰ ਜੀ।
ਜ਼ਿਆਦਾਤਰ ਲੋਕਲ ਲਾਕਲ ਵਿਕ ਜਾਂਦੇ, ਕੋਈ ਇੱਕ ਦੋ ਨਗ ਜਦੋਂ ਆਉਂਦੇ ਆ?
ਹਾਂ, ਵਿਕ ਜਾਂਦੇ, ਨਾਲੋਂ ਨਾਲ ਡੰਗਰ ਵਿਕ ਜਾਂਦੇ।
ਠੀਕ ਆ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਵੈਸੇ ਜਿਹੜੇ ਤਿੰਨ ਪਸ਼ੂ ਆ, ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਜਿਹੜੀ ਇਹ ਝੋਟੀ ਖੜੀ ਹੈ ਇਹ ਗੱਭਣ ਆ ਜੀ।
ਤਿੰਨ ਆ, ਹਾਂਜੀ, ਤਿੰਨ ਆ, ਦੋ ਗਾਵਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਝੋਟੀ ਵੀ ਚੰਗੀ ਖਾਸ ਆ, ਸਪੈਸ਼ਲ ਝੋਟੀ ਆ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਸੋ ਪੂਰੀ ਡਿਟੇਲ ਆਪਾਂ ਸ਼ੁਰੂਆਤ ਜਿਹੜੀ ਇਸ ਝੋਟੀ ਤੋਂ ਵੈਸੇ ਕਰ ਲੈਂਦੇ ਆ। ਤੇ ਭਾਜੀ ਵੀਰ ਸਿੰਘ ਜੀ, ਇਹਦੀ ਡਿਟੇਲ ਆਪਾਂ ਕਰ ਦਈਏ ਸਾਂਝੀ, ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰ ਲੈਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਸੂਰੀ ਅੱਗੇ?
ਇਹ ਤੀਜਾ ਸੂਆ ਸੂ ਰਹੀ ਹੈ।
ਤੀਜਾ ਸੂਆ ਜੀ।
ਹਾਂਜੀ
ਤੇ ਸਮਾਂ ਵੈਸੇ ਪੱਕਾ ਪੁੱਛਿਆ ਪਿੱਛੋਂ ਜਿੱਥੋਂ ਵੀ ਆਈ ਆ?
ਹਾਂਜੀ, 28 ਤਰੀਕ ਨੂੰ ਦਿਨ ਦੇ ਪੂਰੇ ਜੀ।
28 ਮਈ ਨੂੰ, ਅਜੇ ਤਕਰੀਬਨ 8-9 ਦਿਨ ਪਏ ਆ।
ਹਾਂਜੀ ਹਾਂਜੀ। 8-9 ਦਿਨ ਰਹਿੰਦੇ ਹੋ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ 28 ਮਈ ਨੂੰ ਦਿਨ ਪੂਰੇ ਆ, ਅੱਜ 19 ਮਈ ਆ। ਤੇ ਦੋਸਤੋ ਸਿੱਧਾ ਤੁਸੀਂ ਹਿਸਾਬ ਲਾ ਸਕਦੇ ਜੀ ਵੀ 8 ਤੋਂ 9 ਦਿਨ ਦਾ ਸਮਾਂ ਹਜੇ ਬਾਕੀ ਆ। ਸੋ ਝੋਟੀ ਦਾ ਕੱਦ ਕਾਠ ਬਹੁਤ ਸੋਹਣਾ, ਮੱਥੇ ਮੁੱਥੇ ਬੱਲ ਹੈਗਾ, ਠੀਕ ਹੈ ਜੀ। ਮਗਰਲੇ ਖੁਰ ਮਾੜੇ ਮਾੜੇ ਜਵਾਬ ਆ, ਧੋਤੇ ਆ, ਠੀਕ ਆ। ਕਿਤੇ ਨਾ ਕਿਤੇ ਕਿਵੇਂ ਆਪਾਂ ਕਹਿ ਦਿੰਦੇ ਵੀ ਨੀਲੀ ਦੇ ਮਾਲੀ ਤੋਂ ਕਿਤੇ ਇਸ ਦੀ ਮਦਰ ਬਣੀ ਹੋਊਗੀ ਤੇ ਕ੍ਰੋਸ ਵਿੱਚ ਵੀ ਤੁਸੀਂ ਇਹਨੂੰ ਮੰਨ ਸਕਦੇ ਜੀ। ਬਾਕੀ ਕੱਦ ਕਾਠ ਸੋਹਣਾ, ਪਿੱਠ ਪੂਰੇ ਚੌੜੇ ਦੀ ਆ। ਤੇ ਭਾਜੀ ਵੀਰ ਸਿੰਘ ਜੀ, ਇੱਕ ਵਾਰੀ ਥੋੜਾ ਜਿਹਾ ਬੈਕ ਸਾਈਡ ਤੋਂ ਹਿਲਾ ਕੇ ਇੱਧਰ ਨੂੰ ਦਿਖਾ ਦਈਏ।
ਆ ਲਓ ਜੀ। ਸੋ ਵਜਨ ਲੋਡ ਫੁੱਲ ਬਟਾ ਫੁੱਲ ਆ ਦੋਸਤੋ, ਠੀਕ ਆ। ਕੋਈ ਦੂਰੋਂ ਨੇੜਿਓਂ ਭਰਾ ਆ ਰਿਹਾ ਤੇ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਇਓ ਵੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਬਾਕੀ ਬਣੀ ਥਣੀ ਪੂਰੀ ਆ, ਠੀਕ ਆ। ਥੱਲਿਓਂ ਤੁਸੀਂ ਨਾਰਮਲੀ ਵੇਖ ਸਕਦੇ ਜੇ ਲਾਹੇ ਬਣਾਏ ਪਈ ਆ ਤੇ ਦਿਨ 8-9 ਬਾਕੀ ਆ, ਠੀਕ ਆ ਜੀ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ, ਬਾਕੀ ਤਿੱਪਣ ਤੁੱਪਣ ਪੂਰੀ ਤਸੱਲੀ ਬਖਸ਼, ਕਿਸੇ ਤਰ੍ਹਾਂ ਦਾ ਕੋਈ ਪਿੱਛੇ ਭਾਰ ਦੀ ਜੀ।
ਪੂਰੀ ਓਕੇ ਆ, ਪੋਲੀ ਮੱਝ। ਮੈਂ ਨਾ ਕੋਈ ਗੱਲ ਹੀ ਨਹੀਂ ਤੇ ਪੂਰੀ ਗਰੰਟੀ ਆਪਣੀ ਥਣਾ ਦੀ, ਪਿੱਛੇ ਦੀ।
ਠੀਕ ਹੈ ਜੀ, ਠੀਕ ਹੈ। ਆਪਦੀ ਕੋਈ ਤਸੱਲੀ ਕਰੇ ਹਨਾ।
ਹਾਂ, ਆਪਦੀ ਜਿਸ ਤਰ੍ਹਾਂ ਮਰਜ਼ੀ ਵੀ ਤਸੱਲੀ ਕਰੇ।
ਠੀਕ ਹੈ ਜੀ।
ਹਾਂ,
ਤੇ ਇਹ ਸੂਆ ਦੱਸਦਾ ਤੁਸੀਂ ਦੂਜਾ, ਤੀਜਾ, ਤੀਜਾ, ਤੀਜਾ।
ਆ ਤੀਜਾ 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 ਸੂਆ ਸੂਣੀ ਆ। ਹਾਂਜੀ
ਵੈਸੇ ਦੇਖ ਦੁੱਖ ਤੇ ਸੀ ਜਿਹੜੀ ਦੋਸਤੋ ਦੂਜੇ ਸੂਬੇ ਵਾਲੀ ਆ, ਪਰ ਤੀਜਾ ਸੂਆ ਜੋ ਓਰੀਜਨਲ ਗੱਲ ਕਰੀਏ ਤੇ ਤੀਜਾ ਸੂਆ, ਠੀਕ ਆ।
ਹਾਂ ਹਾਂਜੀ,
ਤੀਜੇ ਸੂਬੇ ਦੇ ਵਿੱਚ ਇਹ ਅੱਗੇ ਸੂਣ ਵਾਲੀ ਆ। ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋਰ ਕੇ ਤਸੱਲੀ ਦੇ ਨਾਲ ਦਿਖਾਉਣੇ ਆ, ਬਾਹਰ ਤੋਰ ਕੇ, ਠੀਕ ਆ। ਤੇ ਚੰਗੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਤੇ ਥਣ ਲੇਵੇ ਦੀ ਸਾਫ ਸੁਥਰੀ ਆ। ਬਾਕੀ ਤੋਰਾ ਜਦੋਂ ਤੁਰੀ ਦੋਸਤੋ ਉਦੋਂ ਬਥੇਰੇ ਵੀਰਾਂ ਨੂੰ ਸਮਝ ਆਊਗੀ। ਹਜੇ ਲੇਵਾ ਨਾਰਮਲੀ ਗੱਲ ਕਰੀਏ ਤੇ ਲਾਹੇ ਪਈ ਆ ਦੋਸਤੋ, ਹਜੇ ਬਣੂ ਤੁਹਾਨੂੰ ਪੂਰਾ, ਠੀਕ ਆ। ਸੋ ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ ਵੀ 8 ਤੋਂ 9 ਦਿਨ ਬਾਕੀ ਆ। 8-9 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰਨੀ ਆ ਕਰਮ ਵਾਲੀ ਨੇ। ਆ ਲਓ ਜੀ, ਆ ਥੋੜਾ ਲੰਬਾ ਤੋਰ ਦਈਏ ਜੀ ਆ। ਲਓ ਜੀ, ਠੀਕ ਆ। ਸੋ ਸੋਹਣੇ ਸਰੀਰਕ ਢਾਂਚੇ ਦੀ ਆ, ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਦੋਸਤੋ ਸੌਦਾ ਕਰ ਸਕਦੇ ਜੇ, ਪਰ ਵਜਨ ਪੂਰਾ, ਠੀਕ ਆ ਜੀ। ਵਜਨ ਲੋਡ ਪੂਰਾ ਕਰਮ ਵਾਲੀ ਦਾ, ਜਿੰਨੀ ਵੀ ਆ ਸੰਭੀ ਸੰਭਾਲੀ ਆ, ਪਲੀ ਪਲੀਤੀ ਆ ਪੂਰੀ, ਠੀਕ ਆ। ਆਹ ਫੇਸ ਕੁਆਲਿਟੀ ਤੋਂ ਜੇ ਸਿੰਗੀ ਸੁੰਗੀ ਵੀ ਚੰਗੀ ਆ। ਬਾਕੀ ਬਾਡੀ ਸਟਰਕਚਰ ਦੇ ਹਿਸਾਬ ਨਾਲ ਵੇਖੀਏ ਤੇ ਬਹੁਤ ਵਧੀਆ ਸਿੰਗ ਸੁੰਗ ਦੀ ਬਣਤਰ ਆ, ਫਾਬਰੱਬ ਪੂਰੀ ਆ ਇਸ ਮੱਝ ਦੀ, ਠੀਕ ਆ। ਸੋ ਤੀਜਾ ਸੂਆ, ਕੋਈ ਕਾਲਪਣ ਨਹੀਂ ਹੈਗਾਗਾ, ਬਿਲਕੁਲ ਠੰਡੀ ਧੀਰੀ ਆ, ਤੋਰਾ ਤਾਰਾ ਵੀ ਬਿਲਕੁਲ ਠੰਡਾ ਧੀਰਾ, ਕੋਈ ਡਰਾਕਲ ਜੀ ਨਹੀਂ ਗੀ। ਆ ਲਿਓ ਜੀ, ਆ ਦੋ, ਠੀਕ ਆ। ਸੋ ਜਿੱਥੇ ਰੱਸਾ ਸੁੱਟਦੀ ਉੱਥੇ ਖੜ ਜਾਂਦੀ ਆ ਕਰਮਾਂ ਵਾਲੀ, ਠੀਕ ਆ। ਆ ਲੈ ਵੀਰ ਤੋਰ ਲਾ ਜੀ, ਤੋਰ ਲਾ। ਹਾਂ ਲਓ ਜੀ, ਠੀਕ ਆ। ਸੋ ਦਿੱਖ ਦੁੱਖ ਬਹੁਤ ਜ਼ਿਆਦਾ ਸੋਹਣੀ ਆ ਦੋਸਤੋ, ਨਿੱਗਰ ਲੇਵੇ ਦੇ ਵਿੱਚ ਆ, ਠੀਕ ਆ। ਤੇ 8-7 ਦਿਨਾਂ ਦੇ ਵਿੱਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਭਾਂਡਾ ਬਣਾ ਕੇ ਤਿਆਰ ਕਰਨਾ। ਲੇਵੇ ਦੀ ਬਣਤਰ ਦੱਸ ਰਹੀ ਹੈ, ਬਖਾਲਾ ਬਖੂਲਾ ਸੋਹਣਾ ਤਿਆਰ ਕਰੂਗੀ। ਆ ਲਓ ਜੀ, ਹਾਂ ਠੀਕ ਹੈ ਜੀ, ਤੋਰ ਲਈਏ।
ਲਾਗੋ ਫੜ, ਲਾਗੋ ਬੜੇ।
ਲਓ ਵੀ, ਸੋ ਬਹੁਤ ਵਧੀਆ ਚੰਗੀ ਝੋਟੀ ਆ ਦੋਸਤੋ, ਚੰਗੀ ਮੱਝ ਆ।
ਤੇ ਬੰਦ।
ਤੇ ਭਾਜੀ ਵੀਰ ਸਿੰਘ ਜੀ ਦੀ ਡਿਮਾਂਡ ਕੀ ਕਰਦੇ ਜੇ?
ਡਿਮਾਂਡ ਭਾਵੇਂ 1 ਲੱਖ 5 ਕਰ ਲਈਏ, ਆਪਾਂ ਪੂਰੇ ਲੱਖ ਦੀ ਮੈਂ ਦੇ ਦਈਏ।
ਪੂਰੇ ਲੱਖ ਦੀ?
ਪੂਰੇ ਲੱਖ ਦੀ ਮੈਂ ਦੇਣੀ।
ਪੂਰੇ ਲੱਖ ਦੇ ਵਿੱਚੋਂ ਛੋਟ ਛੱਪਾ ਕਰੀਏ ਖੁੱਲਾ ਫਿਰ।
ਹਾਂਜੀ, ਕਰਦਾ ਗਏ ਗਏ ਦਾ ਮਾਨ ਤਾਨ ਕਰਦਾ।
ਆਹੋ ਆਹੋ, ਜਿੰਨਾ ਵੀ ਹੋ ਸਕਦਾ ਮਾਨਤਾਨ ਕਰਦੇ ਜੋ ਖੁੱਲਾ ਹੈ।
ਕਰਦਿਆਂ ਕਰਦਿਆਂ ਕੋਈ ਗੱਲ।
ਹਾਂ, ਲਓ ਦੋਸਤੋ, 1,05,000 ਡਿਮਾਂਡ ਭਾਈ ਵੀਰ ਸਿੰਘ ਨੇ ਕੀਤੀ ਹੈ ਤੇ 1 ਲੱਖ ਦੀ ਆਂਦੇ ਵੀ ਪੂਰੀ ਦੇ ਦਿਆਂਗੇ। 1 ਲੱਖ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਦੋਸਤੋ, ਕਿਸੇ ਵੀਰ ਦੇ ਦੂਰੋਂ ਨੇੜਿਓਂ ਆਏ ਦਾ ਛੋਟ ਛੱਪਾ ਹੋ ਜਾਊਗਾ। ਬਾਕੀ ਖਰੀ ਆ ਕਰਮਾਂ ਵਾਲੀ, ਥੱਲਿਓਂ ਵੀ ਖਰੀ ਆ, ਬਾਡੀ ਬਣਤਰ ਦੀ ਵੀ ਚੰਗੀ ਨਿੱਗਰ ਆ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ, ਠੀਕ ਆ। ਸੋਹਣੀ ਮੱਝ ਆ, ਤੀਜਾ ਸੂਆ ਸੂਣੀ। ਤੇ ਭਾਜੀ ਵੀਰ ਸਿੰਘ ਜੀ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਵਹਿੜ ਆ ਗਈ ਆਪਣੇ ਕੋਲ।
ਹਾਂਜੀ, ਇਹ ਥੱਲੇ ਭਾਈ ਦੁੱਧ 7 ਕਿਲੋ ਆ।
7 ਕਿਲੋ ਦੁੱਧ।
ਹਾਂਜੀ, 15 ਦਿਨਾਂ ਦੀ ਸੂਈ ਹੈ ਉਹ ਬੱਚੀ।
ਤੇ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ? 15 ਦਿਨਾਂ ਦੀ ਸੂਈ ਆ।
ਹਾਂਜੀ, ਉਹ ਵੱਛੀ ਮਗਰ।
ਸੂਆ ਕਿੰਨਵਾਂ ਹੋਊਗਾ ਜੀ ਇਹ?
ਇਹ ਸੂਆ ਪਹਿਲਾ ਹੀ।
ਪਹਿਲਣੀ ਆ।
ਹਾਂਜੀ ਹਾਂਜੀ,
ਲਓ ਜੀ, ਪਹਿਲਣੀ ਵੱਛੀ ਦੋਸਤੋ ਸੂਈ ਆ ਤੇ ਮਗਰ ਦੇ ਵੱਛਾ ਸੀਗਾ ਕਿ ਮੇਲ ਆ ਫੀਮੇਲ?
ਵੱਛੀ ਆ, ਵੱਛੀ ਵੱਛੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਮਗਰ ਵੱਛੀ ਆ ਦੋਸਤੋ, ਠੀਕ ਆ। ਤੇ 7 ਕਿਲੋ ਦੁੱਧ ਦੱਸ ਰਹੇ ਆ ਭਾਜੀ ਵੀਰ ਸਿੰਘ ਹੋਣੀ ਵੀ 7 ਕਿਲੋ ਦੁੱਧ। ਆਹ ਬੈਠੀ ਵੱਛੀ ਹੈ ਜੀ ਇਹ।
ਹਾਂ, ਬੈਠੀ ਬੈਠੀ।
ਲਓ ਜੀ, ਠੀਕ ਆ ਜੀ, ਆਹ ਬੱਚਾ। ਤੇ ਦਿਨ ਤੁਸੀਂ ਦੱਸਿਆ 15 ਕੁ ਹੋ ਗਏ ਆ।
ਹਾਂ, 15।
ਠੀਕ ਆ ਜੀ, ਲਿਆਓ ਸਾਹਬ ਖੋਲ ਕੇ ਦਿਖਾ ਦਈਏ ਵੀ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ ਤੇ 7 ਕਿਲੋ ਦੁੱਧ ਤੇ ਬਿਲਕੁਲ ਵਾਜਬ ਰੇਟ ਹੋਊਗਾ, ਬਿਲਕੁਲ ਜਾਇਜ਼ ਛੋਟੇ ਰੇਟ ਦੇ ਉੱਪਰ ਇਹ ਵੈੜ ਤੁਹਾਨੂੰ ਦਿੱਤੀ ਜਾਊਗੀ, ਠੀਕ ਆ। ਸੋ ਪਹਿਲਣ ਇਹ ਵੱਛੀ ਸੂਈ ਆ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਕ੍ਰੋਸ ਅੰਗ ਆ, ਜਰਸੀ ਕ੍ਰੋਸ ਅੰਗ ਦੇ ਵਿੱਚ, ਠੀਕ ਆ। ਤੇ ਬਾਕੀ ਥਣ ਲੇਵਾ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਨੇ ਆਪਾਂ। 7 ਕਿਲੋ ਇਸ ਵਕਤ ਦੁੱਧ ਹੈਗਾ 15 ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਸੇਵਾ ਦੋਸਤੋ ਕੋਈ ਵੀਰ ਚੰਗੀ ਕਰ ਲਊਗਾ, ਦੁੱਧ ਵਧਾਉਣਾ ਘਟਾਉਣਾ ਉਹ ਸੇਵਾ ਤੇ ਵੀ ਡਿਪੈਂਡ ਆ, ਠੀਕ ਆ। ਫਿਲਹਾਲ ਜਿਹੜਾ ਤੁਸੀਂ ਇੱਥੋਂ ਚੋ ਕੇ ਲੈ ਕੇ ਜਾਓਗੇ ਉਹ 7 ਕਿਲੋ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਆ। ਨਾਰਮਲੀ ਇੱਕ ਆਪਾਂ ਜਰਸੀ ਬਰੀਡ ਦੀਆਂ ਵਹਿੜਾਂ ਵੇਖਦੇ ਆ ਤੇ ਇਹ ਕ੍ਰੋਸ ਵਿੱਚ ਆ ਜਾਂਦੀ ਹੈ, ਠੀਕ ਆ। ਲਿਆਓ ਜੀ, ਮੋੜ ਦੋ ਵੀਰ, ਕਮਾਲ ਗਈ। ਹਾਂਜੀ, ਤੋਰ ਲਓ ਅੱਗੇ। ਆਹ ਫੇਸ ਕੁਆਲਿਟੀ ਵੇਖ ਲਓ, ਠੀਕ ਹੈ ਜੀ। ਮੂੰਹ ਮੱਥੇ ਦੇ ਵੀ ਚੰਗੀ ਆ ਤੇ ਅੰਗ ਪੈਰ ਵੀ ਪੂਰੇ ਆ ਕਰਮਾਂ ਵਾਲੀ ਦੇ। ਵੈਸੇ ਸੂਆ ਪਹਿਲਾ ਸੂਈ ਆ ਦੋਸਤੋ, ਕਈ ਵਾਰ ਥੋੜਾ ਜਿਹਾ ਪਸ਼ੂ ਪੁੱਜ ਕੇ ਬਣਦਾ ਸੁੰਦਾ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ। ਤੇ ਥਣ ਥੁਣ ਬਿਲਕੁਲ ਤੁਹਾਡੇ ਸਾਹਮਣੇ। ਆ ਲਓ ਜੀ, ਅਗਲੇ ਥਣ ਭਾਜੀ ਵੀਰ ਸਿੰਘ ਜੀ ਜਿਵੇਂ ਚੁਆਈ ਵਾਲੇ ਆ ਤੇ ਪਿਛਲੇ ਥੋੜੇ ਛੋਟੇ ਆ ਤੇ ਚੁਆਈ ਚੁਈ ਚੰਗੀ ਹੋ ਜਾਂਦੀ ਹੈ।
ਆ ਪੂਰੀ ਵਧੀਆ ਚਵਾਈ ਆ, ਮੁੱਠੀ ਥਣੇ ਹੱਥ ਚੋਂਦੇ ਪੂਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਉੱਪਰੋਂ ਰੁੱਗ ਭਰਿਆ ਜਾਂਦਾ।
ਹਾਂ ਹਾਂ, ਭਰਿਆ ਜਾਂਦਾ ਪੂਰੀ ਆ ਚਵਾਈ ਚੁਈ ਨਾ ਪੂਰੀ ਨਿੱਗਰ ਆ।
ਠੀਕ ਹੈ ਜੀ। ਲਓ ਵੀ ਦੋਸਤੋ, 7 ਕਿਲੋ ਦੁੱਧ ਤੇ ਇਹਦਾ ਮੁੱਲ ਕੀ ਕਰਦੇ ਪਏ ਜੀ?
ਮੁੱਲ ਭਾਜੀ ਭਾਵੇਂ 20 ਕਰ ਲਈਏ, ਭਾਵੇਂ 22 ਕਰ ਲਈਏ, ਇਹ 17,000 ਦੀਆਂ ਆਣਾ ਆਪਾਂ ਦੇ ਦਾਂਗੇ।
ਆ 17 ਦੀ ਹਾਂ ਨਾ ਹੀ ਹੈ ਜਿਹੜੀ।
ਹਾਂਜੀ ਹਾਂਜੀ ਹਾਂਜੀ, 17,000 ਦੀ ਹਾਂ ਨਾ।
ਠੀਕ ਹੈ ਜੀ। ਬੱਚਾ ਬੁੱਚਾ ਉੱਠਦਾ ਪੂਰਾ?
ਹਾਂ, ਬੱਚਾ ਪੂਰਾ ਕਾਇਮ ਆ ਦੇ ਬੱਚਾ ਇਹ।
ਲਓ ਜੀ, ਬੱਚਾ ਕੋਈ ਉਠਾ ਕੇ ਵਿਖਾ ਦਈਏ। ਲਓ ਜੀ, ਠੀਕ ਆ। ਸੋ ਆਹ ਮਗਰ ਦੋਸਤੋ ਹੈ ਵੱਛੀ ਹੈ ਨਾ?
ਹਾਂਜੀ, ਵੱਛੀ ਵੱਛੀ।
ਲਓ ਜੀ, ਹੈ ਮਗਰ ਵੱਛੀ ਆ ਤੇ ਰੇਟ ਦੋਸਤੋ ਬਿਲਕੁਲ ਜਾਇਜ਼ ਆ, ਛੋਟਾ ਰੇਟ ਆ। ਸੋ ਦੁੱਧ ਦੇ ਹਿਸਾਬ ਨਾਲ ਵੀ ਰੇਟ ਮੁੱਲ ਕੀਤਾ ਜਾਂਦਾ, ਬਾਕੀ ਦੁੱਧ ਅੱਗੇ ਵਧਾਉਣਾ ਘਟਾਉਣਾ ਦੋਸਤੋ ਅੱਗੇ ਸੇਵਾ ਤੇ ਡਿਪੈਂਡ ਆ। ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਬੇਸ਼ੱਕ ਕੋਈ ਕਿਲੋ 2 ਕਿਲੋ ਖੰਡ ਤੋਂ 2-4 ਕਿਲੋ ਵਧਾ ਵੀ ਸਕਦੇ ਜੀ। ਅਜੇ ਸੂਈ ਨੂੰ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀ 15 ਕੁ ਹੋਏ ਆ। ਅੱਛਾ, ਤੇ ਅੱਗੇ ਆ ਗਈ ਭਾਜੀ ਵੀਰ ਸਿੰਘ ਜੀ ਆਪਣੇ ਕੋਲ ਜਿਹੜੀ ਇਹ ਸਿੰਗਾਂ ਦੇ ਵਿੱਚ ਵਹਿੜ ਆ ਗਈ ਆ।
ਹਾਂਜੀ ਹਾਂਜੀ ਹਾਂਜੀ
ਇਹ ਵੀ ਕ੍ਰੋਸ ਅੰਗ ਆ ਗਈ, ਜਰਸੀ ਕ੍ਰੋਸ ਜੀ ਆ ਗਈ ਨਾ, ਸਾਹੀਵਾਲ ਕ੍ਰੋਸ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਦੂਜੇ ਸੂਏ ਆ।
ਹਾਂਜੀ,
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਇਹ ਪਰਸੋਂ ਦੀ ਸੂਈ ਹੈ ਜੀ।
ਪਰਸੋਂ ਦੀ।
ਹਾਂਜੀ, ਬੋਲਾ ਬੰਦਾ ਇਹਦਾ ਪੂਰਾ ਹੈ।
ਮਗਰ ਆ ਬੱਚਾ ਆ ਗਿਆ ਜੀ।
ਹਾਂ, ਬੱਚਾ ਜੀ।
ਠੀਕ ਹੈ ਜੀ।
ਹਾਂ, ਬੱਚਾ ਵੀ ਨਾੜੂ ਨਾਲ ਆ ਬੱਚੇ ਦੇ।
ਲਓ ਜੀ, ਲਓ ਜੀ। ਸੋ ਨਾੜੂ ਬੱਚੇ ਦੇ ਨਾਲ ਆ ਦੋਸਤੋ, ਆਹ ਬੱਚਾ ਜੇ ਮੇਲ ਕਾਫ ਆ। ਆ ਲਓ। ਅੱਛਾ, ਪਰਸੋਂ ਦੀ ਸੂਈ ਹੈ ਜੀ।
ਹਾਂਜੀ ਹਾਂਜੀ।
ਬੌਲਾ ਕਿੰਨਾ ਹੋਊਗਾ?
ਇਹ ਥੱਲੇ 8 ਕਿਲੋ ਬੋਲਾ ਜੀ।
8 ਕਿਲੋ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ, ਦੋ ਟਾਈਮ ਚ ਹੋ ਗਿਆ ਉਹਦੀ।
ਠੀਕ ਹੈ, ਠੀਕ ਹੈ। ਸੂਆ ਦੂਜਾ ਤੀਜਾ ਹੋਊਗਾ ਜੀ?
ਹਾਂਜੀ, ਦੂਜਾ ਦੂਜਾ ਸੂਆ।
ਦੂਜਾ।
ਹਾਂਜੀ, ਆ ਠੰਡੀ ਕੋਈ ਗੱਲ ਹੀ ਨਹੀਂ।
ਤੇ ਬਾਕੀ ਮਿਲਣ ਮੁਲਣਾ ਠੰਡੀ ਧੀਰੀ, ਵੰਗਾ ਪੁੰਗਾ ਜ਼ਿਆਦਾ ਕੋਈ?
ਆ ਵੰਗਾ ਪਾਉਣੇ ਨੂੰ।
ਠੀਕ ਆ, ਠੀਕ।
ਹਾਂ, ਵੰਗਾ ਪਾ ਕੇ ਦੇ।
ਤੇ 8 ਕਿਲੋ ਬੌਲੇ ਤੇ ਆ ਦੋਸਤੋ, ਦੂਜਾ ਸੂਆ, ਪਰਸੋਂ ਦੀ ਸੂਈ ਆ ਤੇ ਮਗਰ ਮੇਲ ਕਾਫ ਆ, ਵੱਛਾ। ਹਾਈਟ ਕੱਦ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਆਹ ਦੇਖੋ, ਇੱਕ ਪਾਸੇ ਭਾਜੀ ਵੀਰ ਸਿੰਘ ਦੀ ਥੋੜੀ ਛਾਪ ਜੀ, ਛਾਪ ਜੀ ਢਲੀ ਹੈ ਨਾ।
ਬਾਕੀ ਉਹ ਹਾਂ ਸ਼ਾਫਟ ਜੀ ਬੈਠੀ ਹੈ ਜੀ ਪਰ। ਹਾਂ, ਮਾੜੀ ਢਲੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਆ ਪੂਰੀ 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 ਆ ਪੋਲੀ ਆ, ਉਂਗਲ ਵਰਗੀ ਧਾਰ ਪੋਲੀ ਪੈਂਦੀ ਹੈਗੀ।
ਬਾਕੀ ਚੋਣ ਚਾਣ ਵਿੱਚ ਐ ਪੂਰਾ ਭਰਾ ਭਰੂ ਚੰਗਾ। ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਵੀ ਆਪਾਂ ਇੱਕ ਵਾਰ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। 8 ਕਿਲੋ ਬੌਲੇ ਤੇ ਚੱਲ ਰਹੀ ਆ ਤੇ ਦਿਨ ਵੀ ਤੁਹਾਨੂੰ ਦੱਸ ਹੀ ਦਿੱਤੇ ਆ ਵੀ ਅੱਜ ਤੀਜੇ ਦਿਨ ਦੇ ਵਿੱਚ ਆ, ਕੋਈ ਤਿੰਨਾਂ ਕੁ ਦਿਨਾਂ ਦੀ ਸੂਈ, ਠੀਕ ਆ। ਸਿੰਗ ਜਿਹੜੇ ਦੋਸਤੋ ਬੇਸ਼ੱਕ ਬੈਠਦੇ ਹੈਗੇ ਆ, ਪਰ ਹੈ ਠੰਡੀ ਧੀਰੀ ਆ, ਠੀਕ ਆ ਜੀ। ਮਿਲਣ ਮਿਲਾਉਣ ਦੇ ਵਿੱਚ ਵੀਰਾਂ ਦਾ ਵੀ ਬਿਲਕੁਲ ਠੰਡੀ ਆ, ਸੀਲ ਸਲੱਗ। ਆਹ ਲਿਓ ਜੀ, ਲਓ ਜੀ, ਠੀਕ ਆ। ਸੋ 8 ਕਿਲੋ ਬੌਲੇ ਤੇ ਕੱਦ ਜਿਹੜਾ ਦੋਸਤੋ ਮੀਡੀਅਮ ਤੋਂ ਉੱਚਾ ਕੱਦ, ਵੈਸੇ ਮੀਡੀਅਮ ਨਾਰਮਲ ਹਾਈਟ ਹੁੰਦੀ ਆ ਵਿੱਚ ਵਿਚਾਲਾ, ਉਹਦੇ ਤੋਂ ਕੋਈ 2 ਇੰਚ ਕੋਈ 3 ਇੰਚ ਉੱਤੇ ਨੂੰ ਹਾਈਟ ਆਪਾਂ ਮੰਨ ਸਕਦੇ ਹਾਂ। ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ, ਠੀਕ ਆ। ਕੋਈ ਬਾਹਲੀ ਛੋਟੀ ਜਿਹੀ ਨੀ ਗੀ ਵੀ ਮਧਰੀ ਨਹੀਂ ਹੈਗੀ ਗੀ, ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਹਾਈਟ ਆ, ਠੀਕ ਆ। ਤੇ ਦੂਜਾ ਸੂਆ ਸੂਈ ਆ। ਆਹ ਜਿਹੜੇ ਸਿੰਗ ਤੁਸੀਂ ਵੇਖ ਸਕਦੇ ਬੇਸ਼ੱਕ ਹੈਗੇ ਆ, ਪਰ ਕੋਈ ਡਰਾਕਲ ਜੀ, ਕੋਈ ਮਾਰਨ ਮਰਾਉਣ ਵਾਲੀ ਜਾਂ ਘਰੂੜ ਜੀ ਨਹੀਂ ਗੀ। ਆ ਲਓ, ਆ ਲਿਆ ਵੀਰ ਤੋਰ ਲਾ।
ਹਾਂ, ਤੋਰ ਲਓ, ਤੋਰ ਲਓ।
ਹਾਂਜੀ ਜੀ, ਮੈਂ ਪਾਈ ਵੀਡੀਓ ਆਉਂਦੀ ਕਿ ਰੇਂਜ।
ਠੀਕ ਆ। ਅੱਛਾ ਭਾਜੀ, ਇਹਦਾ ਫਿਰ ਲੈਣ ਦੇਣ ਕੀ ਕੀਤਾ ਜੇ?
ਲੈਣ ਦੇਣ ਨੂੰ 28,000 ਮੰਗੀ ਜਾਈ ਆ, 25,000 ਦੀ ਦੇ ਦਾਂਗੇ।
ਤੇ ਕਸਰਾ ਕੁਸਰਾ ਕੱਢ ਕੇ ਦੇ ਦਈਏ, ਹੈ ਨਾ?
ਹਾਂ, ਹੋਰ 1000 ਛੱਡ ਦਾਂਗੇ, 24,000 ਦੀ ਦੇ ਦਾਂਗੇ।
24 ਦੀ।
24 ਦੇ ਦਾਂਗੇ। ਦੁੱਧ ਜੀ 13-14 ਕਿਲੋ ਗਾਂ ਕਰੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 24,000 ਦੀ ਇਹ ਤੁਹਾਨੂੰ ਮਿਲ ਜੂਗੀ, ਬਿਲਕੁਲ ਸੱਜਰ ਤਾਜੀ ਸੂਈ ਆ, ਬੋਲਾ 8 ਕਿਲੋ ਆ, ਠੀਕ ਆ। ਤੇ ਬਾਕੀ ਚੋਣ ਚਾਣ ਤੁਹਾਨੂੰ ਦੱਸ ਹੀ ਦਿੱਤਾ, ਪੂਰਾ ਭਰਾ ਭਰੂ ਚੰਗਾ ਪਸ਼ੂ ਦਾ। ਤੇ ਇਹ ਅੱਜ ਤਿੰਨ ਨਗ ਸੀਗੇ, ਦੋ ਵਹਿੜਾਂ ਤੇ ਇੱਕ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਤੀਜਾ ਸੂਆ ਸੂਣ ਵਾਲੀ, ਠੀਕ ਆ। ਤੇ ਇੱਕ ਭਾਜੀ ਵੀਰ ਸਿੰਘ ਆਪਣੇ ਸੰਪਰਕ ਨੰਬਰ ਦੱਸ ਦਈਏ।
ਹੈਗਾ 76580 50792।
96580 96537 98115। ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਨੇ ਭਾਜੀ ਵੀਰ ਸਿੰਘ ਹੋਣਾਂ ਦੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ ਤੇ ਖਾਸ ਵਿਜ਼ਿਟ ਤੁਸੀਂ ਪੱਟੀ ਕਰਨੀ ਹੈ, ਠੀਕ ਹੈ ਜੀ। ਪੱਟੀ ਤੋਂ ਪਿੰਡ ਬਾਹਮਣੀ ਵੱਲ ਨੂੰ ਇੱਕ ਸੜਕ ਨਿਕਲਦੀ ਆ, ਇਸੇ ਸੜਕ ਦੇ ਉੱਪਰ ਘਰ ਹੈਗਾ ਤੇ ਨੰਬਰ ਵੈਸੇ ਸਕਰੀਨ ਤੇ ਲੱਗੇ ਆ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਕਿੱਲੇ ਦੇ ਉੱਪਰ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ, ਉਹ ਟਾਈਮ ਟੂ ਟਾਈਮ ਆਪਣੀ ਲੈਂਦੇ ਰਿਹਾ ਕਰੋ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।